ਕਿਸਾਨ ਭਰਾਵਾਂ ਨੂੰ, ਡਾਇਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ YouTube ਨੂੰ ਬਹੁਤ ਜ਼ਿਆਦਾ ਹੰਗਾਰਾ ਦਿੱਤਾ, ਪੱਚੀ ਹਜ਼ਾਰ ਆਪਾਂ ਕ੍ਰੋਸ ਕਰ ਰਹੇ ਹਾਂ। ਜਿਹੜੇ ਮੇਰੇ ਵੀਰ ਫੋਲੋਵਰ ਵੇਖ ਰਹੇ ਆ, ਉਹਨਾਂ ਦਾ Gurlabh Singh Bathinda ਵੱਲੋਂ ਬਹੁਤ ਬਹੁਤ ਧੰਨਵਾਦ। ਕਿਉਂ ਭਾਈ, ਮੈਂ ਤੁਹਾਡੇ ਸਿਰ ਤੇ ਹੀ ਵੀਡੀਓ ਬਣਾਉਣਾ ਤੇ ਤੁਹਾਡੇ ਸਿਰ ਤੇ ਹੀ ਮੇਰਾ ਇਹ ਚੈਨਲ ਚੱਲਦਾ ਹੈਗਾ। ਤੁਹਾਡਾ ਕੋਟੀ ਕੋਟੀ Gurlabh Singh Bathinda ਵੱਲੋਂ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਕੀ ਲੈ ਕੇ ਆਏ ਹਾਂ? ਲੀਵਰ ਟੌਨਿਕ। ਲੀਵਰ ਟੌਨਿਕ ਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਪਾਈਆਂ? ਪਿਆਜ਼ ਪਾਇਆ ਪੰਜ ਸੌ ਗ੍ਰਾਮ, ਅਦਰਕ ਪਾਇਆ ਸੌ ਗ੍ਰਾਮ, ਲਸਣ ਪਾਈ ਪੰਜਾਹ ਗ੍ਰਾਮ, ਨਿੰਬੂ ਪਾਏ ਢਾਈ ਸੌ ਗ੍ਰਾਮ ਅਤੇ ਨਿੰਮ ਦੇ ਪੱਤੇ ਪਾਏ ਸੌ ਗ੍ਰਾਮ। ਨਿੰਮ ਦੇ ਪੱਤੇ ਕਈ ਵਾਰੀ ਆਪਾਂ ਅੰਦਾਜ਼ੇ ਨਾਲ ਵੀ ਪਾ ਸਕਦੇ ਹਾਂ ਭਾਈ, ਕੋਈ ਚੱਕਰ ਵਾਲੀ ਗੱਲ ਨਹੀਂ, ਵੱਧ ਘੱਟ ਦਾ ਵਿੱਚ ਕੋਈ ਨੁਕਸਾਨ ਨਹੀਂ ਹੁੰਦਾ ਇਹਦਾ ਨਿੰਮ ਦਾ। ਨਿੰਮ ਤਾਂ ਐਂਟੀਬਾਇਓਟਿਕ ਬਹੁਤ ਚੰਗਾ ਹੈਗਾ। ਇਹਨੂੰ ਆਪਾਂ ਕੀ ਕਰਨਾ ਹੈਗਾ, ਜਿਹੜਾ ਆਹ ਚੀਜ਼ਾਂ ਦੱਸੀਆਂ, ਇਹ ਲੀਵਰ ਟੌਨਿਕ ਅਗਰ ਪਸ਼ੂ ਤੁਹਾਡਾ ਤੰਦਰੁਸਤ ਹੋਊਗਾ ਤਾਂ ਦੁੱਧ ਦੇਊਗਾ, ਜਿਹਦਾ ਲੀਵਰ ਮਜ਼ਬੂਤ ਹੋਊਗਾ ਉਹੀ ਪਸ਼ੂ ਭਾਈ ਨੀਰਾ ਖਾਊਗਾ, ਉਹੀ ਪਸ਼ੂ ਤੰਦਰੁਸਤ ਰਹੂਗਾ। ਅਗਰ ਲੀਵਰ ਦੇ ਵਿੱਚ ਹੀ ਸਾਡਾ ਇੱਕ ਮਸ਼ੀਨਰੀ ਆ, ਜਿਵੇਂ ਕਿ ਆਪਣਾ ਟਰੈਕਟਰ ਜਾਂ ਇੰਜਣ, ਕੋਈ ਵੀ ਮਸ਼ੀਨਰੀ ਆ, ਉਹਦੇ ਵਿੱਚ ਆਪਾਂ ਤੇਲ ਹੀ ਨਹੀਂ ਪਾਵਾਂਗੇ ਤੇ ਉਹ ਚੱਲੂਗਾ ਕਿੱਥੋਂ ਭਾਈ? ਇੰਜਣ ਨੂੰ ਸਾਰੇ ਨੂੰ ਚਲਾਉਣਾ, ਜਿਹੜਾ ਸਾਡਾ ਲੀਵਰ ਆ ਨਾ, ਲੀਵਰ ਪਸ਼ੂ ਦਾ ਤੰਦਰੁਸਤ ਹੋਣਾ ਭਾਈ ਬਹੁਤ ਜ਼ਰੂਰੀ ਆ, ਸਟਰੋਂਗ ਹੋਣਾ ਬਹੁਤ ਜ਼ਰੂਰੀ ਆ। ਅਗਰ ਜੇ ਅਸੀਂ ਇਹਨੂੰ ਸਟਰੋਂਗ ਕਰ ਲਾਂਗੇ, ਜਿਹੜਾ ਪਸ਼ੂ ਤੁਹਾਡਾ ਪੰਦਰਾਂ ਕਿਲੋ ਦੁੱਧ ਦਿੰਦਾ, ਵੀਹ ਕਿਲੋ ਉਹ ਦੁੱਧ ਦੇਊਗਾ ਹੀ ਦੇਊਗਾ। ਲੀਵਰ ਤਾਂ ਇੱਕ ਬਹੁਤ ਮਹਾਨ ਪੁਰਜਾ, ਮਤਲਬ ਪਸ਼ੂ ਦਾ ਇੱਕ, ਜਿਵੇਂ ਆਪਾਂ ਕਹਿ ਦਈਏ ਧੁਰਾ ਹੈਗਾ ਪਸ਼ੂ ਦਾ। ਦਿਲ ਨੇ ਤਾਂ ਆਪਦੀ ਥਾਂ ਤੇ ਕੰਮ ਕਰਨਾ, ਲੀਵਰ ਨੇ ਆਪਦੀ ਥਾਂ ਤੇ ਕੰਮ ਕਰਨਾ। ਲੀਵਰ ਦੇ ਵਿੱਚ ਤਾਂ ਜਾ ਕੇ ਜਿਹੜੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਉਹਨੂੰ ਉਹਨੂੰ ਬਿਲਕੁਲ ਉੱਥੇ ਜੇ ਸਟਰੋਂਗ ਹੋਊਗਾ ਤਾਂ ਉਹ ਗਾਹਾਂ ਭੇਜੂਗਾ। ਦਿਲ ਨੇ ਕੀ ਕਰਨਾ ਹੁੰਦਾ? ਖੂਨ ਦਾ ਸਰਕਲ ਕਰਨਾ ਹੁੰਦਾ ਹੈਗਾ, ਉਹ ਤਾਂ ਚੱਲਦਾ ਰਹਿੰਦਾ ਹੈਗਾ, ਤੁਸੀਂ ਆਮ ਦਵਾਈਆਂ ਦਿੰਦੇ ਆ। ਇਹ ਲੀਵਰ ਟੌਨਿਕ ਦੇਣ ਦੇ ਨਾਲ ਲੀਵਰ ਨੂੰ ਆਪਾਂ ਸਟਰੋਂਗ ਕਰਨਾ ਹੈਗਾ ਔਰ ਭਰਪੂਰ ਮਜ਼ਬੂਤ ਕਰਨਾ ਹੈਗਾ। ਉਹਨੂੰ ਆਪਾਂ ਬਾਜ਼ਾਰੋਂ ਤਰ੍ਹਾਂ ਤਰ੍ਹਾਂ ਦੀਆਂ, ਬਹੁਤ ਤਰ੍ਹਾਂ ਦੀਆਂ, ਕੋਈ ਕਾਰਗਿਲ ਦੀ ਆ ਗਈ, ਕੋਈ ਕਿਸੇ ਦੀ ਆ ਗਈ, ਕੋਈ ਕਿਸੇ ਦੀ ਆ ਗਈ, ਚਾਰ ਪੰਜ ਦੀਆਂ ਭਾਈ ਮੈਨੂੰ ਇੰਨੀਆਂ ਕੰਪਨੀਆਂ ਦੇ ਨਾਂ ਨਹੀਂ ਪਤਾ ਗਾ। ਮੈਂ ਇੱਕ ਖੋਜ ਕਰਕੇ, ਛਾਣਬੀਨ ਕਰਕੇ ਇਹਦੇ ਉੱਤੇ ਵਿਸ਼ੇ ਦੇ ਉੱਤੇ ਜਾਣਕਾਰੀ ਤੁਹਾਨੂੰ ਦੇਸੀ ਦੀ ਲੀਵਰ ਟੌਨਿਕ ਦੀ ਬਣਾਈ ਆ। ਇਹਨੂੰ ਭਾਈ ਤੁਸੀਂ ਇੱਕ ਵਾਰੀ ਤਿਆਰ ਕਰਕੇ ਆਪਦੇ ਪਸ਼ੂ ਨੂੰ ਦੇ ਲਓ, ਜਿੰਨੀ ਮੈਂ ਖੁਰਾਕ ਦੱਸੀ ਆ ਤੁਹਾਨੂੰ। ਅਗਰ ਤੁਹਾਨੂੰ ਤੁਹਾਡਾ ਪਸ਼ੂ ਨੀਰਾ ਵੱਧ ਖਾਣ ਲੱਗ ਗਿਆ, ਦੁੱਧ ਦੀ ਮਾਤਰਾ ਵੱਧ ਗਈ, ਖੁਸ਼ ਰਹਿੰਦਾ, ਭਰਪੂਰ ਹੋ ਗਿਆ, ਤੇ ਇੰਨਾ ਸਮਾਨ ਫੇਰ ਬਣਾ ਲਓ। ਇਹ ਸਮਾਨ ਕਿਤੋਂ ਲਿਆਉਣ ਦੀ ਲੋੜ ਨਹੀਂ, ਇਹ ਸਮਾਨ ਤੁਹਾਡੇ ਘਰੇ ਹੀ ਪਿਆ ਹੈ। ਇਹ ਜਿਹੜਾ ਸਮਾਨ ਆ, ਕੋਈ ਆਪਣੇ ਇਹਦੇ ਵਿੱਚ ਲਿਆਉਣ ਦੀ ਕੋਈ ਜ਼ਰੂਰਤ ਹੀ ਨਹੀਂ ਗੀ। ਇਹ ਸਾਰਾ ਸਮਾਨ ਆਪਣੇ ਘਰੇ ਪਿਆ ਹੈਗਾ ਔਰ ਰੂਟੀਨ ਦੇ ਵਿੱਚ ਮਿਲਦਾ ਹੈ ਔਰ ਦੋ ਮਿੰਟ ਲੱਗਦੇ ਆ ਇਹਨੂੰ ਬਣਾਉਣ ਨੂੰ। ਇਹਨੂੰ ਆਪਾਂ ਕੀ ਕਰਨਾ, ਜਿਵੇਂ ਹੁਣ ਆਪਾਂ ਪਿਆਜ਼ ਲੈ ਲਏ, ਪਿਆਜ਼ ਲੈ ਲਓ, ਅੱਧਾ ਕਿਲੋ ਪਿਆਜ਼ ਲੈ ਲਏ, ਅਦਰਕ ਲੈ ਲਿਆ ਸੌ ਗ੍ਰਾਮ, ਘਰੇ ਆਪਣੇ ਸਬਜ਼ੀ ਵਾਸਤੇ ਪਿਆ ਹੀ ਹੁੰਦਾ। ਫਿਰ ਲਸਣ, ਲਸਣ ਤਾਂ ਆਪਣੇ ਜ਼ਿਮੀਂਦਾਰ ਬੀਜਦੇ ਆ, ਆਪਣੇ ਕੋਲੇ ਹਰ ਟਾਈਮ ਚੌਵੀ ਘੰਟੇ ਹੀ ਹੁੰਦਾ। ਨਿੰਬੂ, ਨਿੰਬੂ ਕਈ ਵੀਰ ਭਰਾਵਾਂ ਦੇ ਤਾਂ ਘਰੇ ਬੂਟਾ ਲੱਗਿਆ, ਉੱਥੋਂ ਤੋੜ ਲਿਆਉਂਦੇ, ਨਹੀਂ ਆਪਾਂ ਬਾਜ਼ਾਰੋਂ ਸਲਾਦ ਵਾਸਤੇ ਲਿਆਉਣੇ ਹੀ ਲਿਆਉਣੇ ਆ। ਫਿਰ ਰਹਿ ਗਏ ਨਿੰਮ ਦੇ ਪੱਤੇ। ਨਿੰਮ ਦੇ ਪੱਤੇ ਜਿੱਥੋਂ ਮਰਜ਼ੀ ਰੁੱਖ ਤੋਂ ਤੁਸੀਂ ਤੋੜ ਲਓ। ਤੋੜ ਕੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਕੁੱਟੋ। ਅਗਰ ਤੁਸੀਂ ਪਹਿਲਾਂ ਇਹਨੂੰ ਕੁੰਡੇ ਦੇ ਵਿੱਚ ਕੁੱਟ ਲਓਗੇ, ਮਿੱਟੀ ਵਾਲੇ ਦੇ ਵਿੱਚ, ਤਾਂ ਦੇਸੀ ਦਵਾਈ ਦਾ ਬਹੁਤ ਚੰਗਾ ਹੁੰਗਾਰਾ ਹੈ। ਅਗਰ ਤੁਸੀਂ ਕੁੰਡੇ ਦੇ ਵਿੱਚ ਨਹੀਂ ਕੁੱਟ ਸਕਦੇ, ਫਿਰ ਆਪਾਂ ਕੀ ਕਰਨਾ ਹੈ, ਮਿਕਸੀ ਲੈ ਲਓ, ਮਿਕਸੀ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲਓ। ਗ੍ਰਾਈਂਡ ਕਰਕੇ ਭਾਈ ਚੰਗੀ ਤਰ੍ਹਾਂ ਇਹਦਾ ਪੇਸਟ ਬਣਾ ਲਓ। ਪੇਸਟ ਬਣਾ ਕੇ ਤੁਸੀਂ ਇਹਨੂੰ ਮਤਲਬ ਲਈ ਆਪਾਂ ਰੱਖ ਲੈਣਾ ਹੈਗਾ। ਜਦੋਂ ਇਹਦਾ ਪੂਰਾ ਫੁੱਲ ਪੇਸਟ ਬਣ ਗਿਆ ਤਾਂ ਆਪਾਂ ਇਹਨੂੰ ਸੌ ਗ੍ਰਾਮ ਉਸ ਪਸ਼ੂ ਨੂੰ ਆਪਾਂ ਦੇ ਦੇਣਾ ਹੈਗਾ। ਜਦੋਂ ਲਗਾਤਾਰ ਆਪਾਂ ਇਹ ਪੇਸਟ ਦੇਵਾਂਗੇ, ਅਗਰ ਤੁਹਾਡਾ ਪਸ਼ੂ ਦੁੱਧ ਦੀ ਮਾਤਰਾ ਵਧਾਉਂਦਾ ਹੈ ਤਾਂ ਤੁਸੀਂ ਇੱਕ ਖੁਰਾਕ ਇਹਦੀ ਆਪਾਂ ਹੋਰ ਹੋਰ ਬਣਾ ਲੈਣੀ ਹੈਗੀ। ਇਹਦੇ ਵਿੱਚ ਜਦੋਂ ਤੁਸੀਂ ਪੀਸਣ ਲੱਗੇ ਹੋ, ਬਾਈ ਚਾਂਸ ਜ਼ਿਆਦਾ ਸੰਘਣਾ ਬਣ ਜਾਂਦਾ ਹੈ, ਪਾਣੀ ਪਾਉਣਾ ਬਹੁਤ ਘੱਟ, ਇਹਨਾਂ ਜ਼ਿਆਦਾ ਪਾਣੀ ਨਹੀਂ ਪਾ ਲੈਣਾ ਵੀ ਇਹਨੂੰ ਪਤਲਾ ਹੀ ਕਰ ਦੇਣਾ ਹੈਗਾ। ਅਗਰ ਪਾਣੀ ਉਬਾਲ ਕੇ ਪਾਇਆ ਜਾਵੇ ਤਾਂ ਹੋਰ ਵੀ ਬਿਹਤਰ ਰਹੂਗਾ। ਪਾਣੀ ਨੂੰ ਪਹਿਲਾਂ ਭਾਈ ਤੁਸੀਂ ਉਬਾਲ ਕੇ ਰੱਖ ਲਓ, ਉਬਾਲ ਕੇ ਪਾਣੀ ਨੂੰ ਪਾਉਂਗੇ ਤਾਂ ਹੋਰ ਇਹਦੀ ਮਾਤਰਾ ਬਿਲਕੁਲ ਸਹੀ ਹੋ ਜਾਊਗੀ। ਅਗਰ ਤੁਸੀਂ ਇਹਨੂੰ ਸੌ ਗ੍ਰਾਮ ਡੇਲੀ ਇੱਕ ਪਸ਼ੂ ਨੂੰ ਦੇਣਾ ਸ਼ੁਰੂ ਕਰ ਦਿਓ, ਦੁੱਧ ਵਾਲੇ ਪਸ਼ੂ ਨੂੰ, ਲੀਵਰ ਟੌਨਿਕ ਜਿਹੜਾ ਪਹਿਲਾਂ ਦਿੰਦੇ ਹੋ ਬੰਦ ਕਰ ਦਿਓ। ਇੱਕ ਭਾਈ ਗੱਲ ਜ਼ਰੂਰੀ ਆ, ਉਸ ਪਸ਼ੂ ਨੂੰ ਜਿਹਨੂੰ ਲੀਵਰ ਟੌਨਿਕ ਇਹ ਸ਼ੁਰੂ ਕਰਨਾ ਹੈ, ਮੜੱਪਾਂ ਵਾਲੀ ਗੋਲੀ ਪਹਿਲਾਂ ਦਿੱਤੀ ਹੋਣੀ ਚਾਹੀਦੀ ਆ। ਇਹ ਨਾ ਹੋਵੇ ਵੀ ਉਹਦੇ ਅੰਦਰ ਮੜੱਪ ਹੋਣ ਤੇ ਆਪਾਂ ਕਹੀਏ ਵੀ ਲੀਵਰ ਟੌਨਿਕ ਦੇ ਦਈਏ, ਕੋਈ ਫਾਇਦਾ ਨਹੀਂ ਲੀਵਰ ਟੌਨਿਕ ਦਾ। ਖੁਰਾਕ ਪੱਚੀ ਪਰਸੈਂਟ ਪਸ਼ੂ ਦੇ ਅੰਦਰ ਉਹੀ ਖਾਈ ਜਾਂਦੇ ਆ, ਇਹ ਇਹਨੂੰ ਲੱਗਣ ਹੀ ਨਹੀਂ ਦਿੰਦੇ ਜੋ ਆਪਣੀ ਨਵੀਂ ਖੁਰਾਕ ਪਾਉਂਦੇ ਆ। ਤੁਸੀਂ ਭਾਈ ਉਹਨੂੰ ਪਹਿਲਾਂ ਮੜੱਪਾਂ ਵਾਲੀ ਗੋਲੀ ਦਿਓ, ਕੋਈ ਦੇ ਦਿਓ, ਕੋਈ ਜੈਨਵਿਟ ਦੇ ਦਿਓ, ਕੋਈ ਵੀ ਦੇ ਦਿਓ, ਜਿਹੜੀ ਤੁਸੀਂ ਵੀ ਆਪਦੇ ਲਿਆਉਂਦੇ ਹੋਗੇ ਤਾਂ ਤੁਸੀਂ ਉਹ ਦੇ ਸਕਦੇ ਹੋ। ਅਗਰ ਜੇ ਤੁਸੀਂ ਉਹ ਨਹੀਂ ਦੇਣੀ ਤਾਂ ਮੈਂ ਕਬੀਲੇ ਵਾਲੀ ਵੀਡੀਓ ਪਾਈ ਆ। ਕਬੀਲੇ ਵਾਲੀ ਜਿਵੇਂ ਵੱਡਾ ਪਸ਼ੂ ਆਪਣਾ ਪੂਰਾ ਹੈਵੀ ਡਿਊਟੀ ਪਸ਼ੂ ਆ, ਉਹਨੂੰ ਤਾਂ ਭਾਈ ਚਮਚਾ ਡੇਢ ਚਮਚਾ ਤੁਹਾਨੂੰ ਦੇਣਾ ਪਊਗਾ। ਉਹ ਫਿਰ ਇੱਕ ਹਫਤੇ ਦਾ ਚਮਚਾ ਡੇਢ ਚਮਚਾ ਦੇ ਕੇ ਤੇ ਦੁਬਾਰੇ ਫਿਰ ਦਸ ਪੰਦਰਾਂ ਦਿਨਾਂ ਤੋਂ ਆਪਾਂ ਫੇਰ ਦੇ ਦਿਓ, ਉਹਦੇ ਨਾਲ ਵੀ ਹੋ ਜਾਊਗਾ। ਅਗਰ ਛੋਟਾ ਪਸ਼ੂ ਆ, ਉਹਦੇ ਮੜੱਪ ਕੀੜੇ ਮਾਰਨੇ ਆਪਾਂ, ਲੱਸੀ ਦੇ ਵਿੱਚ ਤੇਲ ਪਾ ਕੇ ਉਹਨੂੰ ਆਪਾਂ ਦੇ ਦਿਓ, ਵਿੱਚ ਉਹਦੇ ਕਬੀਲਾ ਪਾ ਲਓ, ਤਿੰਨੇ ਚੀਜ਼ਾਂ ਪਾ ਕੇ ਦੇ ਸਕਦੇ ਆ, ਉਹਦੇ ਨਾਲ ਵੀ ਪਸ਼ੂ ਦੇ ਮੜੱਪ ਮਰ ਜਾਂਦੇ ਆ। ਸਰ੍ਹੋਂ ਦਾ ਤੇਲ ਵੀ ਇੰਨਾ ਜਲਦੀ ਮੜੱਪ ਨਹੀਂ ਪੈਣ ਦਿੰਦਾ ਗਾ, ਇਹ ਵੀ ਮਾਰਨ ਦੀ ਮਦਦ ਕਰਦਾ। ਇਹਨੂੰ ਇਹੋ ਜਿਹੀਆਂ ਮੜੱਪਾਂ ਵਾਲੀਆਂ ਚੀਜ਼ਾਂ ਦੇਣੀਆਂ ਬਹੁਤ ਜ਼ਰੂਰੀ ਆ, ਇਹ ਭਾਈ ਜ਼ਰੂਰ ਦਿਓ। ਲੀਵਰ ਟੌਨਿਕ ਬਣਾਉਣਾ ਹੈ ਤਾਂ ਜੇ ਆਪਣੇ ਪੱਤੇ ਵੱਧ ਘੱਟ ਵੀ ਪੈ ਗਏ, ਇਹ ਵੀ ਇੱਕ ਐਂਟੀਬਾਇਓਟਿਕ ਆ, ਇਹ ਵੀ ਇੱਕ ਮੜੱਪਾਂ ਨੂੰ ਮਾਰਨ ਦੇ ਵਿੱਚ ਕੋਸ਼ਿਸ਼ ਕਰਦਾ ਹੈਗਾ। ਤੇ ਇਹ ਮੇਰੀ ਅੱਜ ਵੀਡੀਓ ਬਣਾਈ ਆ, ਤੁਸੀਂ ਇਹ ਕਮ ਸੇ ਕਮ ਵੀ ਇੱਕ ਖੁਰਾਕ ਸੌ ਗ੍ਰਾਮ ਦੀ ਰੋਜ਼ਾਨਾ ਇੱਕ ਟਾਈਮ ਦੇਣੀ ਆ ਭਾਈ। ਅੱਜ ਦੀ ਵੀਡੀਓ ਬਣਾਈ ਆਪਾਂ ਲੀਵਰ ਟੌਨਿਕ ਤੇ, ਤੇ ਮੇਰੇ ਵੀਰ ਭਾਈਆਂ ਦਾ, ਵੇਖਣ ਵਾਲਿਆਂ ਦਾ Gurlabh Singh Bathinda ਵੱਲੋਂ ਬਹੁਤ ਬਹੁਤ ਧੰਨਵਾਦ।